ਵੀ ਆਪਾਂ ਹੁਣ ਘਰਾਂ 'ਚ ਵੜ ਕੇ ਸੌ ਜਾਓ ਲੰਮੀਆਂ ਤਾਣ ਕੇ, ਤੇ ਸਰਕਾਰ ਦੇ ਹਮਲੇ, ਸਟੇਟ ਤੇ ਹਮਲੇ, ਇਹਨਾਂ ਡਾਕੂਆਂ ਲੁਟੇਰਿਆਂ ਦੇ ਹਮਲੇ ਰੁਕ ਗਏ ਆ। ਹਮਲੇ ਨਵੇਂ ਤਰੀਕੇ ਨਾਲ ਹਮਲੇ ਗੁੱਝੇ ਤੇ ਬੜੇ ਖਤਰਨਾਕ ਹੋਣਗੇ। ਸਰਦਾਰ ਹਮੀਰ ਸਿੰਘ ਜੀ ਆਏ ਆ ਸਟੇਜ ਤੇ। ਮੈਂ ਇਹਨਾਂ ਨਾਲ ਇੱਕ ਦਿਨ ਗੱਲ ਕਰ ਰਿਹਾ ਸੀ ਤਾਂ ਇਹਨਾਂ ਨੇ ਦੱਸਿਆ, ਕਹਿੰਦੇ ਲੱਖਿਆ, ਆ ਜਿਹੜੀ ਗੱਲ ਲੈਂਡ ਪੂਲਿੰਗ ਤੋਂ ਬਾਅਦ ਨਵੀਂ ਸਾਹਮਣੇ ਆ ਗਈ ਆ ਕਿ ਜਿਹੜੀ ਪੰਜਾਬ ਦੀ ਵੀਹ ਹਜ਼ਾਰ ਏਕੜ ਜ਼ਮੀਨ ਜਲਾਦਾਂ ਕੋਲੇ, ਗਮਾਡਾ ਕੋਲੇ, ਪੁੱਡਾ ਕੋਲੇ ਪਈ ਆ, ਜਿਹੜੀਆਂ ਪਿਛਲੀਆਂ ਸਰਕਾਰਾਂ ਵੇਲੇ ਅਕਵਾਇਰ ਕੀਤੀ ਹੋਈ ਹੈ, ਉਹ ਜ਼ਮੀਨ ਦੇ ਉੱਤੇ ਹੁਣ ਇਹ ਬੈਂਕ ਦੇ ਕੋਲੋਂ ਵੱਡੀ ਗਿਣਤੀ ਦੇ ਵਿੱਚ ਕਈ ਹਜ਼ਾਰਾਂ ਕਰੋੜ ਰੁਪਇਆ ਲੋਨ ਲੈਣ ਜਾ ਰਹੇ ਆ। ਉਹ ਜ਼ਮੀਨ ਕਿਹਦੀ ਆ? ਉਹ ਜ਼ਮੀਨ ਵੀ ਆਪਣੀ ਹੈ। ਤਾਂ ਜਿਹੜਾ ਲੈਂਡ ਐਕੁਜੀਸ਼ਨ ਐਕਟ ਕੀ ਕਹਿੰਦਾ ਹੈ ਵੀ ਜਿਹੜੇ ਮਕਸਦ ਲਈ ਤੁਸੀਂ ਜ਼ਮੀਨ ਅਕਵਾਇਰ ਕੀਤੀ ਹੈ, ਜੇ ਉਹ ਤੁਹਾਡਾ ਮਕਸਦ ਪੂਰਾ ਨਹੀਂ ਹੁੰਦਾ, ਮੰਨ ਲਓ ਕੋਈ ਕਲੋਨੀ ਕੱਟਣੀ ਹੈ, ਜੇ ਉੱਥੇ ਕਲੋਨੀ ਨਹੀਂ ਕੱਟੀ ਜਾਂਦੀ ਤਾਂ ਉਹ ਜ਼ਮੀਨ ਤੁਹਾਨੂੰ ਉਹ ਜ਼ਮੀਨ ਦੇ ਮਾਲਕ ਨੂੰ ਵਾਪਸ ਮੋੜਨੀ ਪਊਗੀ। ਇਹ ਉਹ ਵੀਹ ਸੌ ਤੇਰਾਂ ਦਾ ਲੈਂਡ ਐਕੁਜੀਸ਼ਨ ਐਕਟ ਕਹਿੰਦਾ, ਪਰ ਨਹੀਂ, ਉਹ ਵੀਹ ਹਜ਼ਾਰ ਏਕੜ ਦੇ ਉੱਤੇ ਹਜ਼ਾਰਾਂ ਕਰੋੜਾਂ ਰੁਪਇਆ ਚੱਕ ਕੇ ਬੈਂਕਾਂ ਦੇ ਕੋਲੇ ਗਹਿਣੇ ਰੱਖ ਦੇਣਗੇ। ਕੱਲ੍ਹ ਨੂੰ ਬੈਂਕਾਂ ਉਹ ਜ਼ਮੀਨ ਨੂੰ ਨਿਲਾਮ ਕਰਨਗੀਆਂ। ਕਿੰਨਾਂ ਕੋਲੇ? ਵੱਡੇ ਘਰਾਣਿਆਂ ਕੋਲੇ, ਵੱਡੇ ਕਾਰਪੋਰੇਟਾਂ ਕੋਲੇ। ਵੱਡੇ ਘਰਾਣੇ ਉੱਥੇ ਲਿਆ ਕੇ ਮੰਨ ਲਓ ਕੱਲ੍ਹ ਨੂੰ ਇੰਡਸਟਰੀ ਲਾ ਦਿੰਦੇ ਆ, ਕਾਰਖਾਨੇ ਲਾ ਦਿੰਦੇ ਆ। ਉਹ ਜਿਵੇਂ ਆਪਾਂ ਪਹਿਲਾਂ ਲੜ ਰਹੇ ਆ ਕਿ ਸਾਡੇ ਦਰਿਆਵਾਂ ਦੇ ਵਿੱਚ ਜ਼ਹਿਰਾਂ ਪਾਤੀਆਂ, ਸਾਡੀ ਧਰਤੀ ਹੇਠਾਂ ਜ਼ਹਿਰਾਂ ਪਾਤੀਆਂ, ਸਾਡੀਆਂ ਹਵਾਵਾਂ ਦੇ ਵਿੱਚ ਜ਼ਹਿਰਾਂ ਘੋਲਤੀਆਂ। ਉਹ ਉਦੋਂ ਵੀ ਜ਼ਿਆਦਾ ਦੁੱਖ ਵਾਲੀ ਗੱਲ ਹੈ। ਸੋ ਭਰਾਵੋ, ਆਪਾਂ ਹਲੇ ਇੱਥੇ ਨਹੀਂ ਖੜਨਾ ਵੀ ਇੱਕ ਵਾਰੀ ਨੋਟੀਫਿਕੇਸ਼ਨ ਰੱਦ ਹੋ ਗਿਆ। ਆਪਣੀ ਰਾਏ ਆ ਵੀ ਜਿਹੜੀ ਲੈਂਡ ਪੂਲਿੰਗ ਨੀਤੀ ਆ, ਇਹ ਰੱਦ ਹੋਣੀ ਚਾਹੀਦੀ ਆ, ਮੁੱਢੋਂ ਰੱਦ ਹੋਣੀ ਚਾਹੀਦੀ ਆ। ਕੋਈ ਵੀ ਕੱਲ੍ਹ ਨੂੰ ਸਰਕਾਰ ਆ ਕੇ ਦੁਬਾਰਾ ਫਿਰ ਮੁੱਦਾ ਚੱਕ ਲੂਗੀ। ਇਹਦਾ ਲੋਕਾਂ ਦਾ ਮਾਹੌਲ ਬਣ ਗਿਆ, ਲੋਕ ਉੱਠ ਖੜੇ ਹੋਏ, ਸਾਡੀਆਂ ਕਿਸਾਨ ਜਥੇਬੰਦੀਆਂ, ਸਾਡੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਉੱਠ ਕੇ ਖੜੀਆਂ ਹੋ ਗਈਆਂ। ਇਹਨਾਂ ਦੇ ਚੁਣੇ ਹੋਏ ਨੁਮਾਇੰਦੇ, ਇਹਨਾਂ ਦੇ ਅਹੁਦੇਦਾਰ, ਇਹਨਾਂ ਦੇ ਚੇਅਰਮੈਨ, ਪ੍ਰਧਾਨ ਅਸਤੀਫੇ ਦੇਣ ਲੱਗੇ, ਇਹਨਾਂ ਦੇ ਸਰਪੰਚ ਇਹਨਾਂ ਦੇ ਖਿਲਾਫ ਖੜੇ ਹੋ ਗਏ। ਇਹਨਾਂ ਨੇ ਸੋਚਿਆ ਵੋਟਾਂ ਦਾ ਮਾਹੌਲ ਹੈ, ਅਗਲੇ ਸਾਲ ਸਵਾ ਸਾਲ ਬਾਅਦ ਵੋਟਾਂ ਨੇ, ਵੀ ਆਪਾਂ ਇੱਕ ਵਾਰੀ ਪਿੱਛੇ ਹਟ ਜਾਂਦੇ ਹਾਂ। ਸੋ ਇਸ ਕਰਕੇ ਜਾਗਦੇ ਰਹਿਣਾ। ਪਰ ਮੈਨੂੰ ਅਗਲੀ ਜਿਹੜੀ ਗੱਲ ਦਾ ਦੁੱਖ ਆਉਂਦਾ ਨਾ, ਮੈਂ ਤਰਤਾਲੀ ਪਿੰਡਾਂ 'ਚ ਗਿਆ ਲੁਧਿਆਣੇ ਦਿਆਂ ਜੋਧਾ ਵਾਲ ਇਕੱਠ ਵੀ ਹੋਇਆ। ਮੈਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਪੁੱਛਿਆ, ਮੈਂ ਕੀ ਤੁਸੀਂ ਆਪਣੀ ਜ਼ਮੀਨ ਦੇਣ ਨੂੰ ਤਿਆਰ ਆ? ਲੋਕਾਂ ਦਾ ਇੱਕੋ ਹੀ ਗੱਲ ਸੀ, ਨਹੀਂ, ਅਸੀਂ ਆਪਣੀ ਧਰਤੀ ਨਹੀਂ ਦੇਵਾਂਗੇ ਕਿਸੇ ਵੀ ਕੀਮਤ ਤੇ। ਮੈਂ ਕਿਹਾ ਜੇ ਤੁਹਾਨੂੰ ਦਸ ਕਰੋੜ ਵੀਹ ਕਰੋੜ ਰੁਪਇਆ ਦੇ ਕੇ ਤਾਂ ਲੋਕ ਚੁੱਪ ਕਰ ਜਾਂਦੇ ਆ। ਦੁਆਬੇ ਵਾਲਿਓ, ਜਲੰਧਰ ਵਾਲਿਓ, ਆਪਾਂ ਕੁੱਕੜ ਪਿੰਡ 'ਚ ਖੜੇ ਆ। ਪਿੰਡ ਕੁੱਕੜਾ ਤੇ ਕੁੱਕੜ ਪਿੰਡ ਹੈ। ਕੁੱਕੜ ਪਿੰਡ ਕਹੋ ਜੀ ਕਹਿੰਦੇ, ਮਗਰ ਮੂਹਰੇ ਪਿੰਡ ਦਾ ਕੁੱਕੜ ਕਹਿ ਦਿਓ। ਕੁੱਕੜ ਪਿੰਡ 'ਚ ਖੜੇ ਆ। ਆਹ ਤੁਹਾਡੇ ਪਿਛਲੇ ਸਾਹਮਣੇ ਮਗਰਲੇ ਪਾਸੇ ਫਲੈਟ ਬਣੇ ਹੋਏ ਆ। ਇਹ ਹੈਗਾ ਜੀ ਕੋਟ ਕਲਾਂ ਪਿੰਡ ਤੇ ਖਜੂਰਲਾ ਪਿੰਡ। ਇਹ ਜ਼ਮੀਨ ਕਿਹਨੇ ਵੇਚੀ ਆ ਜੀ? ਛੋਟੇ ਲੋਕਾਂ ਨੇ। ਆ ਮੇਰੇ ਮਗਰਲੇ ਪਾਸੇ ਆ ਭਾਈ ਕਰ ਲਾ, ਕੋਈ ਨਹੀਂ, ਪਰੇ ਕਰ ਲਾ ਯਾਰ, ਕੋਈ ਨਹੀਂ, ਕਦੇ ਮੈਂ ਕਰ ਲੈਂਦੇ। ਆ ਮੇਰੇ ਮਗਰਲੇ ਪਾਸੇ ਆ ਲਵਲੀ ਯੂਨੀਵਰਸਿਟੀ ਦਾ ਮਾਲਕ ਰਾਜ ਸਭਾ ਦਾ ਮੈਂਬਰ ਦਾ ਬੰਬੋ ਨੇ ਬਣਾਇਆ ਹੋਇਆ, ਤਿੰਨ ਤੋਂ ਚਾਰ ਹਜ਼ਾਰ ਏਕੜ ਜ਼ਮੀਨ ਲੈ ਚੁੱਕਿਆ ਮਗਰਲੇ ਪਾਸੇ। ਇਹ ਕਿਹਨੇ ਵੇਚੀ ਆ ਜੀ? ਅਸੀਂ ਬਠਿੰਡੇ ਆ ਕੇ ਵੇਚ ਕੇ। ਅੱਜ ਵੀ ਤੁਹਾਡੇ ਘਰਾਂ ਦੇ ਵਿੱਚ ਜਿੰਨਾ ਮਰਜ਼ੀ ਮੁੱਲ ਮੰਗ ਲਓ, ਤੁਸੀਂ ਅੱਜ ਵੀ ਕਹਿ ਦਿਓ ਕਿ ਅਸੀਂ ਦਸ ਕਰੋੜ ਰੁਪਇਆ ਲੈਣਾ ਕਿੱਲੇ ਦਾ, ਤਾਂ ਤੁਹਾਡੇ ਤੜਕੇ ਘਰੇ ਚਾਹੇ ਲਵਲੀ ਵਾਲਾ ਹੈ ਮਿੱਤਰ ਬੈਠਾ ਹੋਊਗਾ ਜਾਂ ਕਿਹੜਾ ਦੂਜਾ ਏਜੀਆਈ ਵਾਲਾ ਸਰੇਵ ਉਹ ਬੈਠਾ ਹੋਊਗਾ, ਵਿਆਹ ਚੱਕੋ ਜੀ, ਆਹ ਫੜੋ ਬਿਆਨਾ, ਦਸ ਕਰੋੜ ਨੂੰ ਆਪਣਾ ਮੁੱਲ ਸੌਦਾ ਇਹਦਾ ਤੈਅ ਹੋ ਗਿਆ।
ਬਹਿ ਕੇ ਬਹਿ ਕੇ ਬਣਾ।
ਤਾਂ ਅਸੀਂ ਕਲਪਦੇ ਆ ਰਹੇ ਹਾਂ, ਪਿੰਡ ਆ ਰਹੇ ਹਾਂ ਕਿ ਕਿਸੇ ਵੀ ਕੀਮਤ ਤੇ ਤੁਹਾਡੀਆਂ ਜ਼ਮੀਨਾਂ ਨਹੀਂ ਛੱਡਣੀਆਂ। ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਵਿਹਲੇ ਕਰਨਾ, ਖਾਲੀ ਕਰਨਾ, ਭਜਾਉਣਾ।
ਮਾੜਾ ਪਿੱਛੇ ਨੂੰ ਹੋ ਮਾੜਾ ਪਿੱਛੇ ਨੂੰ।
ਦੁਆਬਾ ਦਾ ਪਹਿਲੇ ਅੱਸੀ ਪਰਸੈਂਟ ਬਾਹਰ ਜਾ ਚੁੱਕਿਆ। ਆ ਜਿੰਨੇ ਮੈਂ ਪਿੰਡਾਂ ਦੇ ਲਈ ਆਇਆ, ਉਹ ਵੱਡੇ ਵੱਡੀਆਂ ਹਵੇਲੀਆਂ ਲੋਕਾਂ ਦੀਆਂ ਪਾਈਆਂ, ਦੋ ਦੋ ਚਾਰ ਚਾਰ ਕਰੋੜ ਰੁਪਇਆ ਲਾ ਕੇ, ਤੇ ਆ ਜਿਹੜੇ ਗੰਦੇ ਲੁੱਟਦੇ ਆ। ਤੇ ਜਾਂ ਫਿਰ ਕੌਣ ਬੈਠਾ, ਜਾਂ ਪ੍ਰਵਾਸੀ ਬੈਠੇ ਆ। ਆ ਛੱਬੀ ਦੇ ਵਿੱਚ ਮਰਦਮਸ਼ੁਮਾਰੀ ਹੋਣੀ ਹੈ ਅਗਲੇ ਸਾਲ, ਤੁਹਾਡੀ ਗਿਣਤੀ ਘਟਣੀ ਹੈ ਪੰਜਾਬ ਦੇ ਵਿੱਚ, ਯਾਦ ਰੱਖਿਓ। ਇਹਦਾ ਜ਼ਿੰਮੇਵਾਰ ਵੀ ਕੌਣ ਹੈ? ਸਾਡੇ ਪਿੰਡਾਂ ਦੇ ਘੜੰਮ ਚੌਧਰੀ ਬਣਾਏ ਹੋਏ ਸਰਪੰਚ, ਮੈਂਬਰ, ਚੇਅਰਮੈਨ ਜਿਹੜੇ ਤੁਸੀਂ ਬਣਾ ਦਿੰਦੇ ਹੋ, ਪ੍ਰਧਾਨ ਬਣਾ ਦਿੰਦੇ ਹੋ, ਤੁਸੀਂ ਬਣਾ ਦਿੰਦੇ ਹੋ, ਇਹਨਾਂ ਨੇ ਵੋਟਾਂ ਬਣਾਈਆਂ ਇੱਥੇ। ਆ ਬਾਈ ਹੁਣ ਹੀ ਬੈਠਾ ਸਟੇਜ ਤੇ। ਅਸੀਂ ਬੜੇ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਆ ਰਹੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਕਾਨੂੰਨ ਬਣਨਾ ਚਾਹੀਦਾ ਕਿ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਬਾਹਰਲਾ ਬੰਦਾ ਬਿਨਾਂ ਸ਼ਰਤਾਂ ਪੂਰੀਆਂ ਕਰੇ ਨੌਕਰੀ ਨਾ ਲੈ ਸਕੇ, ਬਾਹਰਲਾ ਬੰਦਾ ਇੱਥੇ ਆ ਕੇ ਵੋਟ ਨਾ ਬਣਾ ਸਕੇ। ਇੱਥੇ ਪ੍ਰਵਾਸੀ ਆਉਂਦੇ ਆ, ਪੰਜਾਂ ਦਿਨਾਂ ਦੇ ਵਿੱਚ ਉਹਨਾਂ ਦੀ ਵੋਟ ਬਣ ਕੇ ਘਰੇ ਆ ਜਾਂਦੀ ਹੈ, ਆਧਾਰ ਕਾਰਡ ਬਣ ਜਾਂਦਾ, ਰਾਸ਼ਨ ਕਾਰਡ ਬਣ ਜਾਂਦਾ। ਜਿੰਨੇ ਸਾਡੇ ਗਰੀਬਾਂ ਮਜ਼ਦੂਰਾਂ ਨੂੰ ਹੱਕ ਮਿਲਦੇ ਆ, ਕੁਝ ਸਹੂਲਤਾਂ ਮਿਲਦੀਆਂ ਨੇ ਸਰਕਾਰ ਵੱਲੋਂ, ਸਾਰੇ ਪ੍ਰਵਾਸੀ ਉਹ ਸਹੂਲਤਾਂ ਸਾਡੇ ਗਰੀਬਾਂ ਦੇ ਹੱਕਾਂ ਦਾ ਡਾਕਾ ਮਾਰ ਰਹੇ ਆ। ਜ਼ਿੰਮੇਵਾਰ ਕੌਣ ਆ ਬਈ? ਆ ਗਏ ਅਸੀਂ ਮੋਹਾਲੀ ਦੇ।
ਪਿੰਡਾਂ 'ਚ, ਲੁਧਿਆਣਾ ਦੇ ਪਿੰਡਾਂ 'ਚ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਦਸ ਦਸ ਮੰਜ਼ਲੇ ਕਮਰੇ ਬਣਾ ਕੇ ਦਸ ਬਾਈ ਦਸ ਦੇ ਵਿੱਚ ਦਸ ਦਸ ਬੰਦੇ ਵਾੜੇ ਹੋਏ ਆ। ਇੱਕ ਘਰ ਦੇ ਵਿੱਚ ਸੌ ਸੌ ਦੋ ਸੌ ਬੰਦਾ ਰਹਿ ਰਿਹਾ ਹੈ। ਪੰਜਾਹ ਤੋਂ ਸੱਠ ਲੱਖ ਵੋਟ ਬਣ ਗਈ ਪੰਜਾਬ 'ਚ, ਪੰਜਾਹ ਤੋਂ ਸੱਠ ਲੱਖ ਵੋਟ ਗੈਰ ਪੰਜਾਬੀਆਂ ਦੀ। ਤੁਸੀਂ ਕਿੱਥੇ ਖੜੋਗੇ? ਆਉਣ ਵਾਲੇ ਸਮੇਂ 'ਚ ਸਰਕਾਰਾਂ ਉਹਨਾਂ ਦੀਆਂ, ਐਮਐਲਏ ਉਹਨਾਂ ਦੇ, ਐਮਪੀ ਉਹਨਾਂ ਦੇ, ਸਰਪੰਚ ਮੈਂਬਰ ਉਹਨਾਂ ਦੇ ਬਣਨਗੇ, ਥੋੜਾ ਜੁੱਤੀਆਂ ਫਿਰਨਗੀਆਂ। ਮੇਰੀ ਗੱਲ ਯਾਦ ਰੱਖਿਓ, ਅਗਰ ਇਕੱਠੇ ਨਹੀਂ ਹੈਗੇ। ਆ ਕੋਟਕਪੂਰੇ ਫਰੀਦਕੋਟ ਦੇ ਕੋਲੇ ਇੱਕ ਸੱਤ ਸਾਲ ਦਾ ਬੱਚਾ, ਮਜਬੀ ਸਿੱਖਾਂ ਦਾ ਵਿਚਾਰਾ, ਗਰੀਬ ਪਰਿਵਾਰ ਦਾ ਬੱਚਾ, ਉਹ ਬੱਚੇ ਨਾਲ ਕਿਸੇ ਭਈਆਂ ਦੇ ਜਵਾਕ ਨੇ, ਪ੍ਰਵਾਸੀਆਂ ਦੇ ਜਵਾਕ ਨੇ, ਮੁੰਡੇ ਨੇ, ਅਠਾਰਾਂ ਉੱਨੀ ਸਾਲ ਦੇ ਨੇ, ਬਦਫੈਲੀ ਕਰਤੀ। ਉਹ ਪਰਿਵਾਰ ਮੇਰੇ ਘਰੇ ਆਇਆ। ਉਸ ਇਲਾਕੇ ਦੇ ਤਿੰਨ ਸਰਪੰਚ, ਤਿੰਨਾਂ ਦੇ ਵਿੱਚੋਂ ਦੋ ਬੰਦੇ ਪ੍ਰਵਾਸੀ ਨਾਲ ਖੜ ਗਏ, ਇੱਕ ਆਪਣੇ ਨਾਲ ਖੜਿਆ। ਸਾਡੇ ਆ ਹਾਲਾਤ ਆ। ਸੋ ਇਸ ਕਰਕੇ ਸਮਝਣ ਦੀ ਲੋੜ ਹੈ, ਅਸੀਂ ਕੋਈ ਫਿਰਕਾ ਪ੍ਰਸਤੀ ਨਹੀਂ ਫੈਲਾਉਂਦੇ, ਕੋਈ ਨਫ਼ਰਤ ਨਹੀਂ, ਕੋਈ ਵਿਰੋਧ ਨਹੀਂ। ਅਸੀਂ ਕਹਿ ਰਹੇ ਹਾਂ ਜੇ ਹਿਮਾਚਲ ਦਾ ਕਾਨੂੰਨ ਹੈ, ਜੇ ਰਾਜਸਥਾਨ ਦਾ ਕਾਨੂੰਨ ਹੈ, ਜੇ ਉੱਤਰਾਖੰਡ ਦਾ ਕਾਨੂੰਨ ਹੈ, ਜੇ ਅਸਾਮ ਦਾ ਕਾਨੂੰਨ ਹੈ ਵੀ ਉੱਥੇ ਤੁਸੀਂ ਜਾ ਕੇ ਨੌਕਰੀ ਲੈ ਸਕਦੇ, ਜ਼ਮੀਨ ਨਹੀਂ ਲੈ ਸਕਦੇ, ਆਪਣੀ ਵੋਟ ਨਹੀਂ ਬਣਾ ਸਕਦੇ। ਆ ਬਿਹਾਰ ਦਾ ਮੁੱਖ ਮੰਤਰੀ ਬਣਨ ਦਾ ਦਾਅਵਾ ਕਰਦਾ ਬੰਦਾ ਤੇਜਸਵੀ ਯਾਦਵ, ਲਾਲੂ ਪ੍ਰਸਾਦ ਯਾਦਵ ਦਾ ਮੁੰਡਾ, ਉਹਨੇ ਕੀ ਬਿਆਨ ਦਿੰਦਾ? ਕਹਿੰਦਾ ਬਿਹਾਰ ਦੇ ਵਿੱਚ ਮੇਰੀ ਸਰਕਾਰ ਬਣ ਗਈ ਤਾਂ ਬਿਹਾਰ ਦਾ ਡੋਮੀਸਾਈਲ ਹੀ ਇੱਥੇ ਨੌਕਰੀ ਦਊਗਾ, ਦੂਜਾ ਨਹੀਂ। ਇੱਥੇ ਕੀ ਹੋ ਰਿਹਾ? ਪੰਜ ਬੰਦੇ ਰੱਖਦੀ ਆ ਸਰਕਾਰ, ਪੰਜ ਬੰਦੇ ਪਸ਼ੂ ਪਾਲਣ ਵਿਭਾਗ ਦੇ ਵਿੱਚ, ਚਾਰ ਬੰਦੇ, ਦੋ ਯੂਪੀ ਤੋਂ ਆਉਂਦੇ ਆ ਨਾ, ਦੋ ਹਰਿਆਣੇ ਤੋਂ ਆਉਂਦੇ ਆ, ਇੱਕ ਰਾਜਸਥਾਨ ਤੋਂ ਆਉਂਦਾ, ਇੱਕ ਯੂਪੀ ਤੋਂ ਆਉਂਦਾ ਤੇ ਇੱਕ ਪੰਜਾਬ ਤੋਂ ਆਉਂਦਾ। ਹੁਣ ਹਿਸਾਬ ਲਓ ਤੁਸੀਂ ਕਿੱਥੇ ਖੜੇ ਹੋ। ਸੋ ਇਸ ਕਰਕੇ ਸਾਨੂੰ, ਮੈਂ ਜਥੇਬੰਦੀਆਂ ਨਾਲ ਗੱਲ ਕਰ ਰਿਹਾ ਸੀਗਾ ਕਿ ਇਹ ਸੰਘਰਸ਼ ਸਾਨੂੰ ਇੱਧਰ ਨੂੰ ਤੋਰਨਾ ਪੈਣਾ। ਜੇ ਸਾਡੀਆਂ ਵੋਟਾਂ ਹੀ ਘਟ ਗਈਆਂ, ਡੈਮੋਗ੍ਰਾਫੀ ਬਦਲ ਗਈ, ਸਾਡੀਆਂ ਨੌਕਰੀਆਂ, ਸਾਡੇ ਸਕੂਲਾਂ 'ਚ ਕੌਣ ਪੜ੍ਹ ਰਿਹਾ ਅੱਜ? ਲੁਧਿਆਣੇ ਦੇ ਪਿੰਡਾਂ 'ਚ ਗਿਆ ਮੈਂ, ਅੱਸੀ ਅੱਸੀ ਨੱਬੇ ਨੱਬੇ ਪਰਸੈਂਟ ਸਕੂਲਾਂ 'ਚ ਪੜ੍ਹਨ ਵਾਲੇ ਜਵਾਕ ਕਿਹਦੇ ਆ? ਪ੍ਰਵਾਸੀਆਂ ਦੇ ਆ। ਭਾਈ ਖੜ ਜਾਓ, ਖਲੋ ਜਾ ਆਪਣਾ ਯਾਰ, ਹੁਣ ਨਾ ਰੋਕੋ, ਦਸ ਕੁ ਮਿੰਟ ਲੈ ਲਓ, ਮੀਂਹ ਵੀ ਰੋਕਿਆ, ਰੱਬ ਦੀ ਕਿਰਪਾ ਹੋਈ ਆ, ਸੁਣਾ ਲੈਣ ਦੋ ਗੱਲ ਜੀ, ਕੋਈ ਨਹੀਂ, ਬਸ ਹੁਣ ਗੱਲ ਨਾ ਟੁੱਟ ਜਾਂਦੀ ਹੈ ਕਈ ਵਾਰ, ਇੰਨੀ ਗੱਲ ਹੀ ਨਿਬੇੜਦਾ, ਬਸ ਆਹ ਕੇ ਨਿਬੇੜਦਾ,
ਮਾੜੇ ਮਾੜੇ ਵੀਰ ਪਿੱਛੇ, ਮਾੜੇ ਮਾੜੇ ਪਿੱਛੇ।
ਇੰਨੀ ਗੱਲ ਹੀ ਨਿਬੇੜਦਾ। ਮੈਂ ਗੱਲ ਕਰਨ ਲੱਗਿਆ ਸੀ ਵੀ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਪਟਵਾਰੀ, ਤੁਹਾਡੇ ਤਹਿਸੀਲਦਾਰ, ਤੁਹਾਡੇ ਮਾਸਟਰ ਵੱਖ ਵੱਖ ਅਹੁਦਿਆਂ ਤੇ ਬੈਠੂਗਾ ਕੌਣ? ਇਹੀ ਬੈਠਣਗੇ। ਆਪਾਂ ਤਾਂ ਬਾਹਰ ਭੱਜ ਗਏ। ਜੋ ਆਪਾਂ ਪਹਿਲਾਂ ਖਾਲੀ ਹੋ ਗਿਆ, ਮਾਝਾ ਮਾਲਵਾ ਹੁਣ ਚੜ ਗਿਆ।
ਸੋ ਇਸ ਕਰਕੇ ਮੈਂ ਨਹੀਂ ਕਹਿੰਦਾ ਬਾਹਰ ਨਾ ਜਾਓ, ਜੀ ਸਦਕੇ ਜਾਓ, ਕਮਾਈਆਂ ਕਰਕੇ ਇੱਥੇ ਵਾਪਸ ਆਓ। ਹਾਲਾਤ ਦੇਖ ਲਓ, ਬਾਹਰਲੇ ਮੁਲਕਾਂ ਦੇ ਵਿੱਚ ਵੀ ਬਾਹਰਲੇ ਬੰਦਿਆਂ ਦਾ ਵਿਰੋਧ ਸ਼ੁਰੂ ਹੋ ਗਿਆ। ਆਸਟ੍ਰੇਲੀਆ ਦੇ ਲੋਕਾਂ ਨੇ, ਲੋਕਲ ਲੋਕਾਂ ਨੇ, ਉੱਥੋਂ ਦੇ ਲੋਕਾਂ ਨੇ ਰਹਿ ਰਹਿ ਵਿਰੋਧ ਕੀਤਾ ਬਾਹਰਲੇ ਬੰਦਿਆਂ ਦਾ ਵੀ ਬਾਹਰਲਾ ਬੰਦਾ ਇੱਥੇ ਕੋਈ ਜੇ ਆਊਗਾ ਤਾਂ ਅਸੀਂ ਉਹਦੇ ਖਿਲਾਫ ਹੋਵਾਂਗੇ। ਉਧਰਲੇ ਮੁਲਕਾਂ 'ਚ ਤੁਹਾਡਾ ਵਿਰੋਧ ਹੋ ਗਿਆ, ਇੱਥੋਂ ਜ਼ਮੀਨਾਂ ਵੇਚ ਵੇਚ ਭੱਜੀ ਜਾਂਦੇ ਹੋ, ਘਰ ਵੇਚ ਵੇਚ ਭੱਜੀ ਜਾਂਦੇ ਹੋ, ਘਰ ਹੋਣਗੇ ਕਿੱਥੇ ਫਿਰ ਆ ਕੇ? ਸੋ ਧਰਤੀ ਨਾ ਛੱਡ ਕੇ ਜਾਣ। ਇਹ ਧਰਤੀ ਖਾਤਰ ਸਾਡੇ ਗੁਰੂਆਂ ਨੇ ਜੰਗਾਂ ਲੜੀਆਂ ਨੇ, ਸਾਡੇ ਯੋਧਿਆਂ ਨੇ ਜਾਨਾਂ ਵਾਰੀਆਂ ਨੇ, ਸਾਡੀਆਂ ਮਾਵਾਂ ਨੇ ਆਪਣੇ ਬੱਚਿਆਂ ਨੂੰ ਟੋਟੇ ਝੋਲਿਆਂ 'ਚ ਕਰਕੇ ਪਵਾਏ ਆ, ਨੇਜਿਆਂ ਨਾਲ ਟਿਕਾਏ ਆ, ਆਰਿਆਂ ਨਾਲ ਚੀਰੇ ਗਏ, ਬੰਦ ਬੰਦ ਕਟਵਾਏ ਧਰਤੀ ਖਾਤਰ। ਇਹਦੀ ਹੋਂਦ ਨੂੰ ਯਾਦ ਰੱਖਣ ਲਈ, ਇਹਦੀ ਪਛਾਣ ਨੂੰ ਯਾਦ ਰੱਖਣ ਲਈ ਅੱਜ ਆਪਾਂ ਆਪਣੀ ਹੋਂਦ ਦਾਅ ਤੇ ਲਾਤੀ ਹੈ। ਆਪਣੀ ਪਛਾਣ, ਆਪਣੀ ਬੋਲੀ, ਆਪਣਾ ਇਤਿਹਾਸ ਸਭ ਕੁਝ ਦਾਅ ਤੇ ਲਾਈ ਬੈਠੇ ਆ। ਸਿਰਫ ਤੇ ਸਿਰਫ ਕੱਲੇ ਡਾਲਰ ਲਿਖਦੇ ਆ। ਅਖੀਰਲੀ ਗੱਲ ਸੁਣਾਉਣ ਲੱਗਿਆ, ਧਿਆਨ ਦਿਓ। ਹੜ੍ਹ ਆ ਰਿਹਾ ਪੰਜਾਬ 'ਚ, ਹੜ੍ਹ ਸੁਣ ਲਓ ਗੱਲ, ਦੁਆਬੇ ਨੂੰ ਮਾਰ ਜ਼ਿਆਦੀ ਪੈਂਦੀ ਹੈ। ਦੋ ਮਿੰਟ ਦੀ ਗੱਲ ਸੁਣਾ ਦੇਣੀ ਹੈ। ਇਹ ਹੜ੍ਹ ਐ ਨਹੀਂ ਵੀ ਕੁਦਰਤੀ ਆਫਤ ਹੜ੍ਹ ਆ ਗਿਆ, ਸਾਜ਼ਿਸ਼ਾਂ ਦੇ ਨਾਲ ਤੁਹਾਡੇ ਪੰਜਾਬ ਨੂੰ ਹੜ੍ਹਾਂ ਨਾਲ ਹੀ ਮਾਰਿਆ ਜਾ ਰਿਹਾ। ਜਿਹੜਾ ਸਾਡੀ ਜਵਾਨੀ ਨਸ਼ਿਆਂ 'ਚ ਹੜ ਰਹੀ ਹੈ ਨਾ, ਆਹੀ ਪਾਣੀ ਦੇ ਹੜ੍ਹ ਨਾਲ ਤੁਹਾਨੂੰ ਮਾਰਿਆ ਜਾ ਰਿਹਾ। ਆਹ ਤੁਹਾਨੂੰ ਗੱਲ ਦੱਸਣ ਲੱਗਿਆ, ਪਹਿਲਾਂ ਉੱਨੀ 'ਚ ਹੜ੍ਹ ਆਇਆ, ਫਿਰ ਤੇਈ 'ਚ ਹੜ੍ਹ ਆਇਆ, ਹੁਣ ਪੱਚੀ 'ਚ ਹੜ੍ਹ ਆ ਰਿਹਾ।
ਫੋਟੋ ਲਵਾ ਕੇ ਜਾਣਾ। ਗਲਤ ਹੈ, ਫਿਰ ਤੁਸੀਂ ਆ ਜਾਓ, ਫਿਰ ਤੁਸੀਂ ਆਪਣੇ ਆਪਣੇ ਤੇ ਤੁਸੀਂ ਨਹੀਂ ਮੰਨਦੇ, ਕੀ ਗੱਲ ਹੈ, ਕੀ ਫਾਇਦਾ ਹੋਇਆ ਹੈਨਾ?
ਬਾਰਾਂ ਅਗਸਤ ਵੀਹ ਸੌ ਤੇਈ ਨੂੰ ਜਦੋਂ ਪੌਂਗ ਡੈਮ ਤੋਂ ਪਾਣੀ ਵਧ ਰਿਹਾ ਸੀ ਪੌਂਗ ਡੈਮ ਦੇ ਵਿੱਚ, ਤਾਂ ਇਹਨਾਂ ਨੇ ਗਾਹਾਂ ਪਾਣੀ ਛੱਡਣਾ ਘਟਾਤਾ।
ਪਿੱਛੇ ਵੀ ਆਪਣੇ ਬੈਠੇ ਆ, ਉਹ ਕਿੱਦਾਂ ਦੇਖਣਗੇ?
ਪਿੱਛੋਂ ਪਾਣੀ ਪਹਾੜਾਂ 'ਚੋਂ ਵਧ ਰਿਹਾ ਸੀ, ਅੱਗੇ ਪਾਣੀ ਘੱਟ ਕਰਤਾ। ਉਸ ਵੇਲੇ ਸਾਡੀ ਲੁਧਿਆਣੇ ਦੀ ਟੀਮ ਨੇ ਇੱਕ ਅੰਕੜਾ ਜਿਹਾ ਦਿੱਤਾ ਸੀਗਾ ਇੰਡੀਅਨ ਐਕਸਪ੍ਰੈਸ ਦੇ ਵਿੱਚੋਂ, ਖਬਰਾਂ ਵੀ ਲੱਗੀਆਂ ਨੇ ਇੱਕੀ ਅਗਸਤ ਵੀਹ ਸੌ ਤੇਈ ਦੀਆਂ, ਅੱਜ ਵੀ ਫੜ ਲਓ, ਪੜ੍ਹ ਲਿਓ ਕਿ ਇਹ ਜਿਹੜਾ ਹੜ੍ਹ ਹੈ ਇਹ ਕੁਦਰਤੀ ਆਫਤ ਨਹੀਂ ਹੈਗੀ, ਇਹ ਹੜ੍ਹ ਬੰਦਿਆਂ ਦੀ ਅਣਗਹਿਲੀ ਲਿਖਿਆ ਉਹਨਾਂ ਨੇ ਲਿਆਂਦਾ ਗਿਆ। ਪਰ ਬੰਦਿਆਂ ਦੀ ਅਣਗਹਿਲੀ ਨਹੀਂ, ਇਹ ਬਹੁਤ ਵੱਡੀ ਸਾਜ਼ਿਸ਼ ਹੈ ਹੜ੍ਹਾਂ ਨਾਲ ਮਾਰਨ ਦੀ ਵੀ। ਉੱਥੇ ਦਾ ਅੰਕੜਾ ਪੇਸ਼ ਹੋਇਆ ਜਿਹੜਾ ਉਹਨਾਂ ਨੇ ਕੀਤਾ, ਰਿਕਾਰਡ ਇਕੱਠਾ ਕੀਤਾ ਵੀ ਇਹਨਾਂ ਨੇ ਜਿਹੜਾ ਪੌਂਗ ਡੈਮ ਤੋਂ ਪਾਣੀ ਛੱਡਿਆ ਬਾਰਾਂ ਅਗਸਤ ਵੀਹ ਸੌ ਤੇਈ ਨੂੰ, ਪਾਣੀ ਰੋਕ ਲਿਆ, ਪਿੱਛੋਂ ਪਾਣੀ ਵਧੀ ਗਿਆ, ਵਧੀ ਗਿਆ। ਸਤਾਰਾਂ ਤੇ ਅਠਾਰਾਂ ਅਗਸਤ ਵੀਹ ਸੌ ਤੇਈ ਨੂੰ ਪਾਣੀ ਛੱਡਿਆ, ਯਕਦਮ ਇਕੱਠਾ ਪਾਣੀ ਉਹਨੇ ਪੰਜਾਬ ਦੇ ਵਿੱਚ ਹੜ੍ਹ ਲਿਆਂਦੇ। ਜਦੋਂ ਇਹ ਗੱਲ ਉੱਠੀ, ਆਵਾਜ਼ ਉੱਠੀ, ਰੌਲਾ ਪਿਆ, ਅਖਬਾਰਾਂ 'ਚ ਖਬਰਾਂ ਲੱਗੀਆਂ, ਤਾਂ ਉੱਥੇ ਉਸ ਤੋਂ ਬਾਅਦ ਜਿਹੜਾ ਬੀਬੀਐਮਬੀ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਜਿਹੜਾ, ਉਹਨੇ ਉਹ ਆਪਣਾ ਜਿਹੜੀ ਵੈਬਸਾਈਟ ਹੈ ਉਹ ਸਾਰਾ ਅੰਕੜਾ ਹੀ ਲਾਤਾ, ਖਤਮ ਹੀ ਕਰਤਾ ਸੀ। ਬੀਬੀਐਮਬੀ ਦੀ ਵੈਬਸਾਈਟ ਤੇ ਜਾ ਕੇ ਦੇਖ ਲਓ, ਤੁਹਾਨੂੰ ਕੋਈ ਵੀ ਅੰਕੜਾ ਨਹੀਂ ਮਿਲੂਗਾ ਵੀ ਪਿੱਛੋਂ ਕਿੰਨਾ ਪਾਣੀ ਆਉਂਦਾ, ਕਿੰਨਾ ਪਾਣੀ ਦਾ ਪੱਧਰ ਹੈ, ਕਿੰਨਾ ਪਾਣੀ ਅੱਗੇ ਛੱਡਿਆ ਜਾਂਦਾ। ਇਹ ਹੁਣ ਤੁਸੀਂ ਦੇਖੋ, ਅੱਜ ਇਸ ਵੇਲੇ ਬੀਬੀਐਮਬੀ ਦੇ ਵਿੱਚੋਂ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਪੰਜਾਬ ਨੂੰ ਪਾਸੇ ਕਰ ਦਿੱਤਾ ਗਿਆ, ਸੀਆਈਐਸਐਫ ਦੇ ਹਵਾਲੇ ਕਰ ਦਿੱਤਾ। ਤੁਹਾਡੀ ਉੱਥੇ ਜਿਹੜਾ ਪ੍ਰਬੰਧ ਹੈ, ਸੋ ਇਹ ਗੱਲਾਂ ਜਿਹੜੀਆਂ ਮੈਂ ਕਰਦਾ, ਮੈਂ ਆਪਣੀ ਗੱਲ ਸਮੇਟਣ ਲੱਗਿਆ। ਸੋ ਮੈਂ ਇੰਨੇ ਤੁਹਾਨੂੰ ਕਹਿਣਾ ਚਾਹੁੰਦਾ, ਚਾਹੇ ਤੁਹਾਡੀ ਜਵਾਨੀ ਨੂੰ ਨਸ਼ਿਆਂ ਦੇ ਮਾਰਨਾ ਹੋਵੇ, ਚਾਹੇ ਤੁਹਾਡੀ ਬੋਲੀ ਤੇ ਹਮਲਾ ਹੋਵੇ, ਚਾਹੇ ਤੁਹਾਡੀ ਧਰਤੀ ਖੋਹਣੀ ਹੋਵੇ, ਚਾਹੇ ਤੁਹਾਡੇ ਇਤਿਹਾਸ ਨੂੰ ਕਿਤਾਬਾਂ 'ਚ ਬਦਲਣਾ ਹੋਵੇ, ਚਾਹੇ ਤੁਹਾਡੇ ਇਤਿਹਾਸ ਦੀਆਂ ਨਿਸ਼ਾਨੀਆਂ ਖਤਮ ਕਰਨੀਆਂ ਹੋਣ, ਚਾਹੇ ਪ੍ਰਵਾਸ ਕਰਕੇ ਤੁਹਾਨੂੰ ਇੱਥੋਂ ਬਾਹਰ ਭਜਾਉਣਾ ਹੋਵੇ, ਕਿ ਇੱਥੇ ਗੈਰ ਪੰਜਾਬੀਆਂ ਦੇ ਕਬਜ਼ੇ ਕਰਾਉਣੇ ਹੋਣ, ਇਹ ਆਮ ਵਰਤਾਰਾ ਨਹੀਂ ਹੈ। ਬਹੁਤ ਗੁੱਝੀਆਂ ਸਾਜ਼ਿਸ਼ਾਂ ਨੇ ਪੰਜਾਬ ਦੇ ਲੋਕੋ, ਸਮਝੋ ਜੇ ਬਚਣਾ ਚਾਹੁੰਦੇ ਆ ਤੇ ਨਹੀਂ ਯਾਦ ਰੱਖੋਗੇ, ਅੱਖਾਂ 'ਚ ਘਸਾਉਂਦੇ ਕੇ ਰੋਇਆ ਕਰਾਂਗੇ। ਇਹ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਸੀ, ਜਦੋਂ ਅਸੀਂ ਬੇਦਾਵਾ ਦੇਖ ਕੇ ਭਲਾਉਣੇ ਹੋ ਕੇ ਬਾਹਰਲੇ ਮੁਲਕਾਂ ਨੂੰ ਭੱਜੇ, ਵੇਚ ਵੇਚ ਭੱਜੇ, ਤੇ ਅੱਜ ਪਛਤਾਉਣੇ ਹੋਵਾਂਗੇ ਮੁੜ ਕੇ ਇੱਥੇ ਆ ਕੇ, ਮੁੜ ਕੇ ਨਹੀਂ ਮਿਲਣੀ ਇੱਥੇ। ਸੋ ਇੰਨੀਆਂ ਗੱਲਾਂ ਕਹਿੰਦਾ ਹੈ, ਮੈਂ ਧੰਨਵਾਦ ਕਰਦਾ, ਪ੍ਰਬੰਧ ਕਰਦਾ ਸੰਗਤਾਂ ਦਾ। ਹੁਣ ਜੈਕਾਰਾ ਲਾਵਾਂਗੇ, ਬੁਲੰਦ ਆਵਾਜ਼ ਜਵਾਬ ਦੇ ਝੰਡੇ ਉੱਪਰ ਰੱਖਿਓ, ਝੰਡੇ ਉੱਤੇ ਰੱਖਿਓ ਮੇਰਾ ਵੀਰ ਸਾਰੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।